ਅੰਮ੍ਰਿਤਸਰ ਕਰਮੂ ਡਿਓਢੀ ਚੌਂਕ ਸਥਿਤ ਵਪਾਰ ਮੰਡਲ ਐਸੋਸੀਏਸ਼ਨ ਦੇ ਪ੍ਰਧਾਨ ਨਰਿੰਦਰ ਸਿੰਘ ਰਤਨ ਤੇ ਚੇਅਰਮੈਨ ਗਿਨੀ ਭਾਟੀਆ ਵੱਲੋਂ ਸਾਂਝੇ ਉਪਰਾਲੇ ਅਧੀਨ ਮੇਅਰ ਜਤਿੰਦਰ ਭਾਟੀਆ ਨੂੰ ਮਾਰਕੀਟ ਮੁਸ਼ਕਲਾਂ ਸੰਬੰਧੀ ਕੰਮ ਦੱਸੇ ਗਏ ਸਨ, ਜਿਨ੍ਹਾਂ ਦੇ ਹੋਣ ਉਪਰੰਤ ਪ੍ਰੈਜ਼ੀਡੈਂਸ਼ੀਅਲ ਵੱਲੋਂ ਇੱਕ ਧੰਨਵਾਦੀ ਪ੍ਰੋਗਰਾਮ ਰੱਖਿਆ ਗਿਆ, ਜਿਸ 'ਚ ਮੇਅਰ ਜਤਿੰਦਰ ਭਾਟੀਆ ਦੇ ਪਹੁੰਚਣ ਧੰਨਵਾਦ ਕੀਤਾ। ਇਸ ਮੌਕੇ ਮੇਅਰ ਭਾਟੀਆ ਨੇ ਵਪਾਰੀਆਂ ਸਮੇਤ ਇਸ ਦੀ ਸ਼ੁਰੂਆਤ ਮਾਰਕੀਟ ਹਰੇ ਬੂਟੇ ਲਗਾ ਕੇ ਕੀਤੀ ਗਈ। ਇਸ ਦੇ ਨਾਲ ਜਿਹੜੀਆਂ ਜਿਹੜੀਆਂ ਉਪਲਬਧੀਆਂ ਚੱਲ ਰਹੀਆਂ, ਉਹਨਾਂ ਬਾਰੇ ਗੱਲਬਾਤ ਹੋਈ। ਜਿੰਨੀਆਂ ਐਸੋਸੀਏਸ਼ਨ ਆਈਆਂ, ਸਾਰਿਆਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ PHFR Punjab chief doctor Charanjit Singh Chetanpura, ਸਮੁੱਚੀ PHFR ਦੀ ਟੀਮ, ਉਹਦੇ ਵਿੱਚ ਪੰਜਾਬ ਪ੍ਰਧਾਨ ਜਿੰਨੇ ਭਾਟੀਆ, ਉਹਦੇ ਵਿੱਚ ਜਿੰਨੀ ਆਪਣੀਆਂ ਐਸੋਸੀਏਸ਼ਨ ਪ੍ਰਧਾਨ ਕੋਈ ਅੰਮ੍ਰਿਤਸਰ ਦੇ ਚੇਅਰਮੈਨ ਮਾਰਕੀਟ ਤੋਂ ਰਜੇਸ਼ ਸਚਦੇਵਾ, ਗੁਰੂ ਬਾਜ਼ਾਰ ਤੋਂ ਵਿਨੇ ਸ਼ਰਮਾ, ਦੁਰਗਾ ਮਾਰਕੀਟ ਤੋਂ ਸਾਹਿਲ ਮਹਾਜਨ, ਕਸ਼ਮੀਰੀ ਪੰਡਤਾਂ ਨਹੀਂ ਗਲੀ ਤੋਂ ਸ਼ੈਂਕੀ ਭਾਟੀਆ, ਬਾਵਾ ਲਾਲ ਬਾਜ਼ਾਰ ਤੋਂ ਨਰੇਸ਼ ਖੰਨਾ ਜੀ, ਅਸ਼ਵਨੀ ਗੁਲਾਟੀ ਮਹਿਰਾ ਸਮੇਤ ਮਾਰਕੀਟ ਮੈਂਬਰ ਹਾਜ਼ਰ ਸਨ।
ਅੱਜ ਜਸਟ ਜਿਹੜਾ ਹੈਗਾ ਸੀ, ਆਪਾਂ ਆਪਣੇ ਵਪਾਰ ਮੰਡਲ ਵਪਾਰੀ ਸਾਥੀਆਂ ਦੇ ਨਾਲ ਜਿਹੜਾ ਅੱਜ ਮਿਲਣ ਲਈ ਆਏ ਸੀਗੇ ਔਰ ਆਪਸ ਵਿੱਚ ਡਿਸਕਸ ਕਰ ਰਹੇ ਸੀ ਅਸੀਂ ਸ਼ਹਿਰ ਨੂੰ ਕਿਵੇਂ ਖੂਬਸੂਰਤ ਬਣਾਉਣਾ ਔਰ ਸ਼ਹਿਰ ਦੇ ਵਿੱਚ ਜਿਹੜਾ ਵਪਾਰ ਵੀ ਵਧੇ ਔਰ ਸ਼ਹਿਰ ਦੀ ਜਿਹੜੀ ਇਹ ਦਿੱਖ ਵੀ ਚੇਂਜ ਹੋਏ। ਉਹਦੇ ਲਈ ਜਿਹੜੀ ਅਸੀਂ ਕਾਰਪੋਰੇਸ਼ਨ ਵੱਲੋਂ ਜਿਹੜੇ ਕੰਮ ਕਰ ਰਹੇ ਹਾਂ, ਉਹ ਵੀ ਸਾਰੇ ਦੱਸੇ ਗਏ ਨੇ ਕਿ ਅਸੀਂ ਕਿਵੇਂ ਕਿ 85 ਵਾਰਡਾਂ ਨੇ ਸਾਡੀਆਂ ਸ਼ਹਿਰ ਦੇ, ਸਾਰੇ ਸ਼ਹਿਰ ਦੇ ਵਿੱਚ ਜਿਹੜਾ ਕੂੜੇ ਦੀ ਲਿਫਟਿੰਗ ਲਈ ਜਿਹੜਾ ਹੈਗਾ ਨਵੇਂ ਟੈਂਡਰ ਲਗਾਏ ਔਰ ਨਵੀਆਂ ਕੰਪਨੀਆਂ ਜਿਹੜੀਆਂ ਨੈਕਸਟ ਮੰਥ ਤੱਕ ਆ ਜਾਣਗੀਆਂ ਔਰ ਕੰਮ ਸ਼ੁਰੂ ਹੋ ਜਾਏਗਾ। ਔਰ ਜਿਵੇਂ ਸ਼ਹਿਰ ਦੇ ਵਿੱਚ ਕੂੜੇ ਦਾ ਪਹਾੜ ਡੰਪ ਸੀ ਭਗਤਾਂ ਵਾਲੇ, ਉਹਨੂੰ ਰਿਮੂਵ ਕਰਨ ਲਈ ਟੈਂਡਰ ਲੱਗ ਗਿਆ। ਸਵਾ ਸਾਲ ਦੇ ਵਿੱਚ ਵਿੱਚ ਅਸੀਂ ਉਹ ਜਿਹੜਾ ਐਡੇ ਵੱਡੇ ਪਹਾੜ ਲੱਗੇ ਨੇ ਕੂੜੇ ਦੇ, ਉਹਨਾਂ ਨੂੰ ਖਤਮ ਕਰਨਾ ਸ਼ਹਿਰ ਦੇ ਆਲੇ ਦੁਆਲਿਓਂ ਔਰ ਉੱਥੇ ਜਿਹੜੇ ਨੇ ਗਾਰਡਨ ਬਣਾਵਾਂਗੇ ਜਾਂ ਜੋ ਵੀ ਪਲਾਨ ਕਰਾਂਗੇ, ਅੱਛਾ ਪਲਾਨ ਕਰਾਂਗੇ। ਸ਼ਹਿਰ ਦੇ ਵਿੱਚ ਸਾਫ਼ ਸਫਾਈ ਨੂੰ ਲੈ ਕੇ ਅੱਗੇ ਨਾਲੋਂ ਬਿਹਤਰ ਕੀਤਾ ਗਿਆ। ਸ਼ਹਿਰ ਦੇ ਵਿੱਚ ਜਿਵੇਂ ਹੁਣ ਮੌਨਸੂਨ ਆਇਆ ਸੀਗਾ ਔਰ ਸ਼ਹਿਰ ਦੇ ਵਿੱਚ ਪਹਿਲਾਂ ਹੀ ਜਿਹੜੀ 2 ਮਹੀਨੇ ਤੋਂ ਤਿਆਰੀ ਚੱਲ ਰਹੀ ਸੀਗੀ, ਮਸ਼ੀਨਰੀ ਵਧਾ ਦਿੱਤੀ ਗਈ ਸੀ ਔਰ ਲੇਬਰ ਵੀ ਡੀਸਿਲਟਿੰਗ ਕਰਵਾਈ ਗਈ ਕਾਫੀ। ਜਿਵੇਂ ਤੁੰਗ ਢਾਬ ਡਰੇਨ ਹੈ, ਕਦੀ ਸਾਫ਼ ਨਹੀਂ ਸੀ ਹੋਈ, ਉਹ ਵੀ ਸਾਫ਼ ਕਰਵਾਈ ਗਈ। ਔਰ ਸੋ ਸ਼ਹਿਰ ਦਾ ਸੀਵਰੇਜ ਵੀ ਕਾਫੀ ਜਿਹੜਾ ਜੱਦੋ-ਜਹਿਦ ਨਾਲ ਜਿਹੜਾ ਠੀਕ ਕੀਤਾ ਗਿਆ। ਔਰ ਤੁਸੀਂ ਦੇਖਿਆ ਕਿ ਮੌਨਸੂਨ ਦੇ ਵਿੱਚ ਕਿਤੇ ਵੀ ਸ਼ਹਿਰ ਦੇ ਵਿੱਚ 2-2.5 ਘੰਟੇ ਤੋਂ ਵੱਧ, ਘੰਟੇ ਤੋਂ ਵੱਧ ਪਾਣੀ ਨਹੀਂ ਖੜ੍ਹਾ ਹੋਇਆ ਕਿਤੇ ਵੀ। ਇਸ ਤੋਂ ਨਿਜਾਤ ਮਿਲੀ ਸ਼ਹਿਰ ਨੂੰ। ਸੋ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਸਾਰੀਆਂ ਅਸੀਂ ਜਿਹੜੀਆਂ ਪਲਾਨਿੰਗ ਔਰ ਪਾਲਿਸੀਆਂ ਔਰ ਜਿਹੜਾ ਇੰਪਲੀਮੈਂਟ ਕਰ ਰਹੇ ਹਾਂ ਕੰਮਾਂ ਨੂੰ, ਔਰ ਲੋਕਾਂ ਨੂੰ 2, 4, 6 ਮਹੀਨਿਆਂ 'ਚ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ। ਧੰਨਵਾਦ।
ਅਸੀਂ 16 ਤਰੀਕ ਨੂੰ ਉਹਨਾਂ ਨੂੰ ਮਿਲਣ ਗਏ ਸੀ। ਉਹਨਾਂ ਨੂੰ ਕੁਛ ਆਪਣੀਆਂ ਪ੍ਰੋਬਲਮਸ ਬਾਜ਼ਾਰ ਦੀਆਂ ਦੱਸੀਆਂ ਸੀ, ਬੜੀਆਂ ਛੋਟੀਆਂ-ਛੋਟੀਆਂ ਮਾਈਨਰ ਸੀ, ਪਰ ਉਹਨਾਂ ਨੂੰ ਜਿਹੜੀਆਂ ਪ੍ਰੋਬਲਮ ਦੱਸੀਆਂ ਸੀ, ਉਸ ਤੋਂ ਇਲਾਵਾ ਹੋਰ ਜਿਹੜੀ ਉਹਨਾਂ ਨਾਲ ਡਿਸਕਸ਼ਨ ਕੀਤੀ ਸੀ, ਉਹਦਾ ਵੀ ਹੱਲ ਕਰਕੇ ਤੇ ਸਾਨੂੰ ਕਾਲ ਆਈ ਤੇ ਸਾਡੇ ਨਾਲ ਗਏ ਸੀ ਗੁਰੂ ਬਾਜ਼ਾਰ ਤੋਂ ਸਾਡੇ ਪ੍ਰਧਾਨ ਸਾਹਿਬ ਨਰਿੰਦਰ ਸਿੰਘ ਜੀ, ਸਾਡੇ ਚੀਫ ਸਾਹਿਬ PHFR ਦੇ ਪੰਜਾਬ ਪ੍ਰਧਾਨ ਔਰ ਮੇਰੇ ਸ਼ੰਕੀ ਜੀ, ਸਾਰੀ ਟੀਮ ਸਾਡੀ ਜਿਹੜੀ ਹੈ ਇਕਜੁੱਟ ਹੋ ਕੇ ਚੱਲਦੀ ਹੈ। ਤੇ ਅਸੀਂ ਗਏ ਉਹਨਾਂ ਕੋਲ, ਉਹਨਾਂ ਨੇ ਜਿਹੜੇ ਸਾਡੀਆਂ ਸਮੱਸਿਆਵਾਂ ਦੱਸੀਆਂ, ਉਹਨਾਂ ਨੂੰ ਜਦੋਂ ਹੱਲ ਕੀਤਾ ਤੇ ਫਿਰ ਸਾਰੀ ਟੀਮ ਨੇ ਇੱਕ ਸੋਚ ਕੀਤੀ ਇਕੱਠਿਆਂ ਨੇ ਕਿ ਅਸੀਂ ਨਾ ਉਹਨਾਂ ਨੂੰ ਬੁਲਾ ਕੇ ਇੱਕ ਤੇ ਉਹਨਾਂ ਨੂੰ ਮਾਨ ਸਨਮਾਨ ਦਈਏ ਤੇ ਇੱਕ ਉਹਨਾਂ ਦਾ ਧੰਨਵਾਦ ਆਪਣੇ ਜਿੱਥੋਂ ਅਸੀਂ ਸ਼ੁਰੂ ਹੋਏ ਹਾਂ, ਕਿਉਂਕਿ ਇਹ ਜਿਹੜਾ ਬਾਜ਼ਾਰ ਹੈ ਨਾ, ਇਹਨਾਂ ਬਾਜ਼ਾਰਾਂ 'ਚ ਹੀ ਉਹਨਾਂ ਨੇ ਕੱਪੜੇ ਦਾ ਵੀ ਕੰਮ ਕੀਤਾ, ਇਹਨਾਂ ਬਾਜ਼ਾਰਾਂ 'ਚ ਉਹਨਾਂ ਨੇ ਸਾਡੇ ਨਾਲ ਵਿਚਰੇ ਵੀ, ਸਾਡੀਆਂ ਐਸੋਸੀਏਸ਼ਨਾਂ 'ਚ, ਅੱਜ ਵੀ ਐਸੋਸੀਏਸ਼ਨ ਦੇ ਵਿੱਚ ਉਹ ਨਾਲ ਹੈਗੇ ਨੇ। ਉਹਨਾਂ ਦੇ ਨਾਲ ਅਸੀਂ ਉਹ ਵਿਚਾਰਾਂ ਤੋਂ ਬਾਅਦ ਜਦੋਂ ਪ੍ਰੋਗਰਾਮ ਸਾਡੇ ਮਤਲਬ ਕੰਮ ਹੋਏ ਜਿਹੜੇ ਅਸੀਂ ਕਹੇ ਸੀ, ਤੇ ਫਿਰ ਸਾਰੇ ਸੋਚਦੇ ਪਏ ਸੀ ਕਿ ਅੱਜ ਉਹਨਾਂ ਦੇ ਨਾਲ ਬੈਠ ਕੇ ਰੂਬਰੂ ਗੱਲ ਵੀ ਕਰੀਏ ਤੇ ਨਾਲੇ ਉਹਨਾਂ ਦਾ ਧੰਨਵਾਦ ਵੀ ਕਰੀਏ।
ਕੋਈ ਇਨਕਰੋਚਮੈਂਟ ਦੇ ਮਸਲੇ ਵੀ ਹੋਣਗੇ ਜੀ?
ਨਹੀਂ, ਦੇਖੋ, ਇੱਕ ਚੀਜ਼ ਹੈਗੀ ਆ ਜਿਹੜੀ ਹੈ ਨਾ ਇਨਕਰੋਚਮੈਂਟ ਦਾ ਨਾ, ਜਦੋਂ ਦੇ ਕਮਿਸ਼ਨਰ ਸਾਹਿਬ ਆਏ ਨੇ ਸਾਡੇ ਭੁੱਲਰ ਸਾਹਿਬ, ਮੈਂ ਉਹਨਾਂ ਦਾ ਨਾ ਹਰ ਵਾਰ ਧੰਨਵਾਦ ਕਰਦਾ, ਮੇਰੀਆਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੁੰਦਾ ਔਰ ਮੈਂ ਮੇਅਰ ਸਾਹਿਬ ਦਾ ਵੀ ਨਾਲ ਧੰਨਵਾਦ ਕਰਦਾ।
ਟ੍ਰੈਫਿਕ ਦੇ ਕੋਈ ਸੀਗੇ?
ਦੇਖੋ, ਇਕਜੁੱਟਤਾ ਦੇ ਨਾਲ ਕੰਮ ਹੁੰਦੇ ਆ ਨਾ। ਜਦੋਂ ਦੇ ਉਹ ਆਏ ਨੇ, ਇੱਧਰੋਂ ਮੇਅਰ ਸਾਹਿਬ ਬਣੇ ਨੇ, ਉੱਧਰੋਂ ADCP madam, ਉਹਦੇ ਨਾਲ ਸਾਡੇ ਬਾਜ਼ਾਰਾਂ ਦੀ ਸਮੱਸਿਆ ਜਿਹੜੀ ਹੈ ਨਾ, ਉਹ ਬਿਲਕੁਲ ਆ ਜੀ ਇਨਕਰੋਚਮੈਂਟ ਦੀ ਘਟੀ ਹੈ, ਖਤਮ ਹੀ ਹੋ ਰਹੀ ਹੈ, ਕਿਉਂਕਿ ਰੋਜ਼ ਉਹਨਾਂ ਦੀ ਮੀਟਿੰਗ ਹੁੰਦੀ ਹੈ ਸਾਡੇ ਬਾਜ਼ਾਰਾਂ 'ਚ ਕਿ ਤੁਸੀਂ ਲੋਕੀ ਬਾਜ਼ਾਰ 'ਚ, DC madam ਦੇ ਹੁਕਮ ਨੇ ਵਾਇਆ ਕੋਰਟ ਕਿ ਤੁਸੀਂ ਬਾਜ਼ਾਰ 'ਚ ਇਨਕਰੋਚਮੈਂਟ ਨਾ ਕਰੋ। ਔਰ ਜਿਹੜੀ ਅੱਗੇ ਹੁੰਦਾ ਸੀ ਕਿ ਰਸ਼ ਬਹੁਤ ਹੁੰਦਾ ਸੀ ਜਾਂ ਉਹ ਚੀਜ਼ਾਂ ਸਾਰੀਆਂ ਉਹਨਾਂ ਨੇ ਬੜੇ ਅੱਛੇ ਤਰੀਕੇ ਦੇ ਨਾਲ। ਹੁਣ ਤੁਸੀਂ ਕਟਰਾ ਜੈਮਲ ਸਿੰਘ ਵੇਖ ਲਓ, 40 ਫੁੱਟ ਦੀ ਸੜਕ, ਰਾਤੀ ਤਿੰਨ ਗੱਡੀਆਂ ਨਿਕਲਦੀਆਂ ਸੀ ਤੇ ਅੱਗੇ ਸਵੇਰੇ ਇੱਕ ਨਿਕਲਦੀ ਸੀ, ਪਰ ਅੱਜ ਹੁਣ ਤੁਸੀਂ ਜਿਹੜੀ ਮਰਜ਼ੀ ਗੱਡੀ ਲੈ ਕੇ ਅੱਗੇ ਆ ਸਕਦੇ ਹੋ, ਰੋਕ ਬਿਲਕੁਲ ਠੀਕ।
ਗ੍ਰਾਹਕ ਪਹੁੰਚ ਪਾ ਰਿਹਾ ਦੁਕਾਨਾਂ ਤੇ, ਗੱਲ ਤੇ ਇਹ ਹੈ।
ਗੱਲ ਦੇਖੋ ਜੀ, ਗ੍ਰਾਹਕ ਤੇ ਪਹੁੰਚਦਾ ਹੈ, ਐਸੀ ਕੋਈ ਗੱਲ ਨਹੀਂ ਹੈ, ਲੇਕਿਨ ਅੱਜ ਕੱਲ੍ਹ ਵੈਸੇ ਵੀ ਵਪਾਰ ਦੀ ਜਿਹੜੀ ਮੰਦੀ ਹੈ, ਉਹਦੇ ਬਾਰੇ ਮੈਂ ਨਹੀਂ ਕਹਿ ਸਕਦਾ, ਉਹ ਤੇ ਸਾਰੇ ਆਲ ਹਰ ਕਿਤੇ ਹੀ ਹੈ। ਲੇਕਿਨ ਇਹ ਹੈ ਕਿ ਗ੍ਰਾਹਕ ਦੁਕਾਨਾਂ ਤੇ ਆਉਂਦੇ ਆ, ਉਹਨਾਂ ਕੋਲ ਕਨਵੀਨੈਂਸ ਤੇ ਇੱਥੇ ਆਇਆ ਜਾਂਦਾ ਹੈ, ਕਿਉਂਕਿ ਉਹਨਾਂ ਵਾਸਤੇ ਜਗ੍ਹਾ ਜਿਹੜੀ ਉਹਨਾਂ ਨੇ ਜਿਹੜੀ ਬਣਾ ਲਈ ਦੀ ਹੈ ਕਿ ਜਿਸ ਨੇ ਟੂ ਵੀਲਰ ਲਗਾਣੇ ਆ ਜਾਂ ਫੋਰ ਵੀਲਰ ਲਗਾਣੇ ਆ, ਉਹਦੇ ਲਈ ਵੀ ਉਹਨਾਂ ਨੇ ਅੱਜ ਇੱਕ ਗੱਲ ਬੋਲੀ ਹੈ ਕਿ ਆਉਣ ਵਾਲੇ ਸਮੇਂ 'ਚ ਇੱਕ ਪਾਰਕਿੰਗ ਜਿਹੜੀ ਤੁਹਾਨੂੰ ਕੈਰੋਂ ਮਾਰਕੀਟ ਦੇ ਵਿੱਚ ਬਹੁਤ ਜਲਦੀ ਮਿਲਣ ਵਾਲੀ ਹੈ ਕਿ 350, 400 ਗੱਡੀ ਲੱਗੇਗੀ, ਤੇ ਇੱਕ ਟੈਲੀਫੋਨ ਐਕਸਚੇਂਜ ਵਾਲੀ ਵੀ, ਇੱਕ ਜਿਹੜੀ ਕੈਰੋਂ ਮਾਰਕੀਟ ਦੀ ਵੀ। ਉਹਨਾਂ ਨੇ ਸਾਰੀਆਂ ਕਹੀਆਂ ਨੇ ਕਿ ਅਸੀਂ ਇਹਨਾਂ ਨੂੰ ਜਿਹੜੀਆਂ ਸ਼ੁਰੂ ਕਰ ਲਈਆਂ ਉਹ ਤੇ ਬਣਨ ਵਾਲੀਆਂ, ਜਿਹੜੇ ਆਉਣ ਵਾਲੇ ਸਮੇਂ 'ਚ ਰਹਿੰਦੀਆਂ ਉਹਨਾਂ ਨੂੰ ਵੀ ਸ਼ੁਰੂ ਕਰਾਂਗੇ।
ਕਾਫੀ ਰਾਹਤ ਮਿਲ ਜਾਏਗੀ ਉਸ ਤੋਂ।
ਮੇਰੇ ਹਿਸਾਬ ਨਾਲ ਤਾਂ ਮੈਨੂੰ ਲੱਗ ਰਿਹਾ ਵਾ ਕਿ ਰਾਹਤ ਮਿਲੇਗੀ ਔਰ ਵਪਾਰੀਆਂ ਨੂੰ ਤੇ ਰਾਹਤ ਹੀ ਚਾਹੀਦੀ ਹੈ ਜੀ।
ਠੀਕ ਹੈ।
ਜੀ ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਡਾਕਟਰ ਚਰਨਜੀਤ ਸਿੰਘ ਚੇਤਨਪੁਰਾ, PFHR national ਵਪਾਰ ਮੰਡਲ ਤੋਂ, ਔਰ ਗਿੰਨੀ ਭਾਟਿਆ ਜੀ ਪ੍ਰੈਜ਼ੀਡੈਂਟ, ਸਾਡੇ ਸਾਰੇ ਵੀਰ ਮੇਰੀ PFHR ਦੀ ਟੀਮ ਜਿਹੜੀ ਨਾਲ ਮੌਜੂਦ ਹੈ। ਸੋ ਅੱਜ ਮੇਅਰ ਸਾਹਿਬ ਸਾਡੇ ਆਏ ਸੀਗੇ ਇੱਥੇ ਤੇ ਉਹਨਾਂ ਨੇ ਜਿਹੜੀਆਂ ਸਾਨੂੰ ਪ੍ਰੋਬਲਮ ਦੱਸੀਆਂ ਸੀਗੀਆਂ ਵੀ ਸਾਡੇ ਵੱਲੋਂ ਜਿਹੜੀਆਂ ਉਹਨਾਂ ਨੂੰ ਸ਼ੇਅਰ ਕੀਤੀਆਂ ਗਈਆਂ, ਉਹ ਪ੍ਰੋਬਲਮ ਦਾ ਸੋਲਵ ਕੀਤੀਆਂ। ਔਰ ਸੋਲਵ ਕਰਨ ਦੇ ਨਾਲ ਇੱਥੇ ਹੀ ਜਿਹੜਾ ਅਸੀਂ ਪ੍ਰੋਗਰਾਮ ਰੱਖਿਆ ਸੀਗਾ ਅੱਜ, ਤੇ ਸੋ ਉਸ ਪ੍ਰੋਗਰਾਮ ਦੇ ਵਿੱਚ ਅੱਜ ਸ਼ਿਰਕਤ ਕੀਤੀ ਹੈ।